ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਲਾਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਸ਼ੁਰੂ ਕੀਤੀ ਹੋਈ ਹੈ ਇਸ ਚੈਨਲ ਦੇ ਉੱਪਰ, ਤੇ ਤੁਹਾਨੂੰ ਸੰਖੇਪ ਦੇ ਵਿੱਚ ਸਾਰੇ ਵਿਸ਼ੇ ਡਿਟੇਲ ਦੇ ਵਿੱਚ ਕਰਵਾਵਾਂਗੇ, ਜਿਸ ਦੇ ਵਿੱਚ ਕੋਈ ਪੇਡ ਜਿਹੜੀ ਬੱਚੇ ਦੀ ਨਹੀਂ ਹੋਏਗੀ ਕੋਈ ਵੀ ਫੀਸ ਵਗੈਰਾ। ਤਾਂ ਸਿਰਫ ਜਿਹੜਾ ਇੱਕ ਉਪਰਾਲਾ ਕੀਤਾ ਬੱਚਿਆਂ ਲਈ, ਜੋ ਬੱਚੇ ਬਹੁਤ ਸਾਰੀਆਂ ਫੀਸਾਂ ਨਹੀਂ ਭਰ ਸਕਦੇ, ਤਾਂ ਉਹਨਾਂ ਨੂੰ ਹਰ ਤਰ੍ਹਾਂ ਦਾ ਸਿਲੇਬਸ ਹੈ ਜਿਹੜਾ ਮਾਸਟਰ ਕੇਡਰ ਦਾ, ਉਹ ਤਿਆਰੀ ਕਰਵਾ ਸਕੀਏ। ਸੋ ਹੁਣ ਸ਼ੁਰੂ ਕਰਦੇ ਹਾਂ ਪੰਜਾਬੀ ਕਾਵਿ ਦਾ ਨਿਕਾਸ ਤੇ ਵਿਕਾਸ, ਤੇ ਉਸ ਦੇ ਵਿੱਚ ਪਹਿਲੀ ਪੀੜ੍ਹੀ ਦੇ ਕਵੀਆਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੋ ਇਸ ਟੈਸਟ ਦੀ ਤਿਆਰੀ ਕਰ ਰਹੇ ਨੇ। ਸੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਵਰਗੀਕਰਨ, ਜੋ ਪੰਜਾਬੀ ਕਾਵਿ ਹੈ ਆਧੁਨਿਕ ਆਧੁਨਿਕ ਕਾਵਿ ਕਾਲ ਦੀ ਜਿਹੜੀ ਪੰਜਾਬੀ ਕਵਿਤਾ, ਉਸ ਨੂੰ ਅਸੀਂ ਦੋ ਭਾਗਾਂ ਵਿੱਚ ਵੰਡ ਸਕਦੇ ਹਾਂ। ਇੱਕ ਕਵੀਆਂ ਦੀ ਉਹ ਸ਼੍ਰੇਣੀ ਜਿਨ੍ਹਾਂ ਦੀ ਕਵਿਤਾ ਨਿਰੋਲ ਆਧੁਨਿਕ ਲੀਹਾਂ ਉੱਤੇ ਉਸਰੀ ਹੈ। ਕਹਿਣ ਦਾ ਭਾਵ ਹੈ ਕਿ ਆਧੁਨਿਕ ਕਾਲ ਦੇ ਵਿੱਚ ਦੋ ਤਰ੍ਹਾਂ ਦੀ ਕਵਿਤਾ ਹੈਗੀ ਹੈ, ਜਿਸ ਦੇ ਵਿੱਚ ਪਹਿਲੀ ਸ਼੍ਰੇਣੀ ਦੇ ਵਿੱਚ ਉਹ ਕਵਿਤਾ ਆ ਜਾਂਦੀ ਹੈ ਜਿਹੜੀ ਆਧੁਨਿਕ ਲੀਹਾਂ ਉੱਤੇ ਹੀ ਹੁਣ ਜਿਹੜੇ ਵਿਸ਼ੇ ਜਿਹੜੇ ਉਸਰੇ ਨੇ, ਤੇ ਦੂਸਰੀ ਸ਼੍ਰੇਣੀ ਦੇ ਵਿੱਚ ਉਹ ਕਵੀ ਆਉਂਦੇ ਨੇ ਜਿਨ੍ਹਾਂ ਨੇ ਰਵਾਇਤ ਜਾਂ ਮਰਿਆਦਾ ਦੀ ਉਲੰਘਣਾ ਨਹੀਂ ਕੀਤੀ। ਕਹਿਣ ਦਾ ਭਾਵ ਹੈ ਕਿ ਇੱਕ ਸ਼੍ਰੇਣੀ ਉਹ ਜਿਸ ਨੇ ਆਧੁਨਿਕ ਰੂਪ ਦੇ ਅਕੋਰਡਿੰਗ ਹੀ ਆਪਣੇ ਕਾਵਿ ਨੂੰ ਰੂਪ ਦਿੱਤਾ, ਤੇ ਇੱਕ ਸ਼੍ਰੇਣੀ ਉਹ ਆਉਂਦੀ ਹੈ ਜਿਨ੍ਹਾਂ ਨੇ ਆਪਣਾ ਪੀੜ੍ਹੀ ਦਰ ਪੀੜ੍ਹੀ ਜੋ ਪੁਰਾਣੀਆਂ ਰਵਾਇਤਾਂ ਚੱਲ ਰਹੀਆਂ ਸੀ, ਮਰਿਆਦਾ ਚੱਲ ਰਹੀ ਸੀ, ਉਸ ਨੂੰ ਹੀ ਅੱਗੇ ਅੰਗੀਕਾਰ ਕੀਤਾ। ਸੋ ਹੁਣ ਪੁਰਾਤਨ ਅੰਗੀਕਾਰ ਲੀਹਾਂ ਨੂੰ ਜਿਹੜੀ ਕੀਤਾ ਹੈਗਾ, ਉਹਦੇ ਵਿੱਚ ਭਾਈ ਵੀਰ ਸਿੰਘ, ਪੂਰਨ ਸਿੰਘ, ਦੀਵਾਨ ਸਿੰਘ ਕਾਲੇਪਾਣੀ, ਧਨੀ ਰਾਮ ਚਾਤ੍ਰਿਕ ਜੀ, ਅਵਤਾਰ ਸਿੰਘ ਆਜ਼ਾਦ, ਦਵਿੰਦਰ ਸਤਿਆਰਥੀ, ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਪ੍ਰੀਤਮ ਸਿੰਘ ਸਫੀਰ ਤੇ ਬਾਵਾ ਬਲਵੰਤ ਦੇ ਕਵਿਤਾ ਦੇ ਕੁਝ ਨਮੂਨਿਆਂ ਨੂੰ ਭਾਰਤੀ ਭਾਸ਼ਾਵਾਂ ਦੀ ਆਧੁਨਿਕ ਕਵਿਤਾ ਦੇ ਟਾਕਰੇ ਤੇ ਬੜੇ ਮਾਣ ਨਾਲ ਪੇਸ਼ ਕੀਤਾ ਜਾ ਸਕਦਾ ਹੈ। ਸੋ ਇਹ ਜਿਹੜੇ ਪਹਿਲੇ ਦੌਰ ਦੇ ਕਵੀ ਨੇ, ਸੋ ਇਹ ਤੁਹਾਡੇ ਨਾਲ ਵਨ ਬਾਈ ਵਨ ਕਰਕੇ ਡਿਸਕਸ ਕਰਾਂਗੇ, ਜੋ ਮਾਸਟਰ ਕੇਡਰ ਦੇ ਵਿੱਚ ਹਮੇਸ਼ਾ ਸਿਲੇਬਸ ਦਾ ਹਿੱਸਾ ਰਹੇ ਨੇ। ਸ਼ੁਰੂ ਕਰਦੇ ਹਾਂ ਜੀ ਭਾਈ ਵੀਰ ਸਿੰਘ ਤੋਂ। ਭਾਈ ਵੀਰ ਸਿੰਘ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਆਪਾਂ ਉਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਤੇ ਦਸ ਜੂਨ ਉੱਨੀ ਸੌ ਸਤਵੰਜਾ ਤੱਕ ਦਾ ਉਹਨਾਂ ਦਾ ਸਮਾਂ ਕਾਲ ਸੀ। ਉਹ ਇੱਕ ਭਾਰਤੀ ਕਵੀ ਰਹੇ ਨੇ, ਵਿਦਵਾਨ ਰਹੇ ਨੇ, ਸਿੱਖ ਪੁਨਰ ਸੁਰਜੀਤੀ ਲਹਿਰ ਦੇ ਸ਼ਸਤਰਕਾਰੀ ਵੀ ਰਹੇ ਨੇ। ਉਹਨਾਂ ਦਾ ਜੇ ਆਪਾਂ ਗੱਲ ਕਰੀਏ ਤਾਂ ਸਿੱਖ ਧਰਮ ਦੇ ਨਾਲ ਬੜਾ ਹੀ ਡੂੰਘਾ ਰਿਸ਼ਤਾ ਸੀ, ਜਿਨ੍ਹਾਂ ਨੇ ਪੰਜਾਬੀ ਸਾਹਿਤਿਕ ਪਰੰਪਰਾ ਦੇ ਨਵੀਨੀਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਸਿੱਖਾਂ ਦੇ ਯੋਗਦਾਨ ਇੰਨੇ ਮਹੱਤਵਪੂਰਨ ਹਨ ਕਿ ਪ੍ਰਭਾਵਸ਼ਾਲੀ ਹਨ ਕਿ ਭਾਈ ਵਜੋਂ ਉਹਨਾਂ ਨੂੰ ਮਾਨਤਾ ਜਿਹੜੀ ਪ੍ਰਾਪਤ ਹੋਈ ਹੈ, ਤੇ ਇੱਕ ਸਨਮਾਨ ਅਕਸਰ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੂੰ ਸਿੱਖ ਧਰਮ ਜਾਂ ਸੰਤ ਮੰਨਿਆ ਜਾਂਦਾ ਹੈ। ਭਾਈ ਵੀਰ ਸਿੰਘ ਦੀਆਂ ਰਚਨਾਵਾਂ ਬਾਰੇ ਮੈਂ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰੂੰਗੀ।
ਕਿਉਂਕਿ ਅੱਜ ਹੀ ਇਹ ਸਟਾਰਟ ਕੀਤੀਆਂ ਨਵੀਆਂ ਵੀਡੀਓ, ਤਾਂ ਇਹਦੇ ਵਿੱਚ ਬੇਸਿਕ ਜਿਹੀ ਜਾਣਕਾਰੀ ਤੁਹਾਨੂੰ ਦੇਵਾਂਗੀ। ਪਹਿਲਾਂ ਉਹਨਾਂ ਬਾਰੇ ਥੋੜ੍ਹਾ ਜਿਹਾ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰੂੰਗੀ ਅਤੇ ਨਾਲ ਉਹਨਾਂ ਦੇ ਜਿਹੜੇ ਜਿਹੜੇ ਪ੍ਰੋਫੈਸ਼ਨਲ ਦੇ ਵਿੱਚ ਉਹ ਜੁੜੇ ਨੇ। ਇਹਨਾਂ ਦੀਆਂ ਕਵਿਤਾਵਾਂ ਕਵਿਤਾਵਾਂ ਦੇ ਵਿੱਚ ਅੱਗੇ ਇਹਨਾਂ ਨੂੰ ਸਾਹਿਤਕ ਅਕਾਦਮੀ ਪੁਰਸਕਾਰ ਮਿਲੇ ਸੀ, ਉਹ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਵੀਡੀਓਜ਼ ਮਿਲ ਜਾਣਗੀਆਂ। ਇੱਕ ਪਲੇਲਿਸਟ ਜਿਹੜੀ ਰੈਡੀ ਕੀਤੀ ਜਾਊਗੀ, ਉੱਥੋਂ ਜਾ ਕੇ ਤੁਸੀਂ ਇਹਨਾਂ ਨੂੰ ਸਾਰਾ ਪੜ੍ਹ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਪ੍ਰੋਫੈਸਰ ਪੂਰਨ ਸਿੰਘ ਬਾਰੇ। ਪ੍ਰੋਫੈਸਰ ਪੂਰਨ ਸਿੰਘ ਦੇ ਜੇ ਜਨਮ ਦੀ ਗੱਲ ਕਰੀਏ ਤਾਂ ਸਤਾਰਾਂ ਫਰਵਰੀ ਅਠਾਰਾਂ ਸੌ ਇਕਿਆਸੀ ਨੂੰ ਸਲਹਟ ਐਬਟਾਬਾਦ ਵਿਖੇ ਇੱਕ ਆਹਲੂਵਾਲੀਆ ਪਰਿਵਾਰ, ਪਿਤਾ ਕਰਤਾਰ ਸਿੰਘ, ਮਾਤਾ ਪਰਮਾ ਦੇਵੀ ਦੇ ਘਰ ਜਿਹੜਾ ਹੋਇਆ ਸੀ। ਇਹਨਾਂ ਦੇ ਪਿਤਾ ਸਲਹਟ ਵਿੱਚ ਆਬਕਾਰੀ ਵਿਭਾਗ ਵਿੱਚ ਕੰਮ ਕਰਦੇ ਸਨ। ਪੂਰਨ ਸਿੰਘ ਨੇ ਹਾਈ ਸਕੂਲ ਜਿਹੜੀ ਪੜ੍ਹਾਈ ਜਿਹੜੀ ਇਹਨਾਂ ਨੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਰਾਵਲਪਿੰਡੀ ਤੋਂ ਪਾਸ ਕੀਤੀ ਸੀ ਅਤੇ ਇੰਟਰ ਡੀਏਵੀ ਕਾਲਜ ਲਾਹੌਰ ਤੋਂ ਅਠਾਰਾਂ ਸੌ ਨੜਿਨਵੇਂ ਵਿੱਚ ਇਹਨਾਂ ਨੇ ਅੱਗੇ ਜਿਹੜੀ ਪੜ੍ਹਾਈ ਕੰਟੀਨਿਊ ਕੀਤੀ। ਫਿਰ ਉਸ ਤੋਂ ਬਾਅਦ ਇਹ ਅਠਾਈ ਸਤੰਬਰ ਉੱਨੀ ਸੌ ਵਿੱਚ ਟੋਕੀਓ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਤੋਂ ਪਹਿਲਾਂ ਇਹ ਜਰਮਨ ਅਤੇ ਜਾਪਾਨੀ ਭਾਸ਼ਾ ਇਹਨਾਂ ਨੇ ਸਿੱਖੀ ਸੀ। ਬਾਕੀ ਇਹਨਾਂ ਦੇ ਨਾਲ ਹਮੇਸ਼ਾ ਸੰਬੰਧਿਤ ਕੁਐਸਚਨ ਜ਼ਰੂਰ ਆਉਂਦਾ ਹੈ ਕਿ ਇਹਨਾਂ ਨੇ ਅੰਗਰੇਜ਼ੀ ਪੱਤਰਿਕਾ ਥੰਡਰਿੰਗ ਡਾਨ ਦੀ ਵੀ ਪ੍ਰਕਾਸ਼ਿਤ ਕੀਤੀ ਹੈ, ਜੋ ਮੁੱਖ ਤੌਰ 'ਤੇ ਅੰਗਰੇਜ਼ੀ ਦਬਦਬੇ ਵਾਲੇ ਰਾਜ ਦੇ ਖਿਲਾਫ ਆਵਾਜ਼ ਉਠਾਈ ਸੀ। ਅਤੇ ਨੈਕਸਟ ਕੁਐਸਚਨ ਲਾਸਟ ਵਾਰੀ ਜਦੋਂ ਤੁਹਾਡਾ ਮਾਸਟਰ ਕੇਡਰ ਹੋਇਆ ਸੀ, ਉਹਦੇ ਵਿੱਚ ਜ਼ਰੂਰ ਇਹ ਆਇਆ ਸੀ। ਜਾਪਾਨ ਵਿੱਚ ਉਹਨਾਂ ਦੀ ਮੁਲਾਕਾਤ ਸਵਾਮੀ ਰਾਮ ਤੀਰਥ ਨਾਲ ਹੋਈ ਸੀ, ਕਿ ਉਹ ਕਿਹੜੇ ਧਰਮ ਦੇ ਨਾਲ ਜਿਹੜਾ ਉਹਨਾਂ 'ਤੇ ਜਾਪਾਨ ਦੇ ਵਿੱਚ ਪ੍ਰਭਾਵ ਪਿਆ ਸੀ, ਤਾਂ ਤੁਸੀਂ ਇੱਥੇ ਲਿਖ ਸਕਦੇ ਹੋ ਸਵਾਮੀ ਰਾਮ ਤੀਰਥ ਨਾਲ। ਤਾਂ ਇਹਨਾਂ ਨੇ ਉੱਥੇ ਕੇਸ ਕਟਵਾਤੇ ਸੀ ਅਤੇ ਸੰਨਿਆਸ ਜਿਹੜਾ ਧਾਰਨ ਕਰ ਲਿਆ ਸੀ। ਬੜੀ ਮੁਸ਼ਕਲ ਨਾਲ ਉਹਨਾਂ ਨੂੰ ਆਪਣੀ ਬਿਮਾਰ ਭੈਣ ਨੂੰ ਮਿਲਾਉਣ ਲਈ ਹਿੰਦੁਸਤਾਨ ਘਰ ਵਾਪਸ ਆਉਣ 'ਤੇ ਰਾਜ਼ੀ ਕੀਤਾ ਗਿਆ ਅਤੇ ਚਾਰ ਮਾਰਚ ਉੱਨੀ ਸੌ ਚਾਰ ਵਿੱਚ ਮਤੀ ਮਾਇਆ ਦੇਵੀ ਨਾਲ ਇਹਨਾਂ ਦਾ ਵਿਆਹ ਹੋਇਆ ਸੀ। ਨੈਕਸਟ ਆਪਾਂ ਗੱਲ ਕਰਦੇ ਹਾਂ ਧਨੀ ਰਾਮ ਚਾਤ੍ਰਿਕ ਜੀ ਬਾਰੇ। ਲਾਲਾ ਧਨੀ ਰਾਮ ਚਾਤ੍ਰਿਕ ਚਾਰ ਅਕਤੂਬਰ ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਉੱਨੀ ਸੌ ਚੁਰੰਜਾ ਤੱਕ ਦਾ ਇਹਨਾਂ ਦਾ ਜਿਹੜਾ ਕਾਲ ਸੀਗਾ, ਸਮਾਂ ਕਾਲ, ਅਤੇ ਪੰਜਾਬੀ ਕਵਿਤਾ ਦੇ ਸੰਸਥਾਪਕ ਇਹਨਾਂ ਨੂੰ ਮੰਨਿਆ ਜਾ ਸਕਦਾ ਹੈ। ਅਤੇ ਇਹਨਾਂ ਦੀਆਂ ਰਚਨਾਵਾਂ ਪ੍ਰਾਚੀਨ ਅਤੇ ਨਵੀਂ ਪੰਜਾਬੀ ਕਵਿਤਾ ਵਿਚਕਾਰ ਇੱਕ ਕੜੀਦਾਰ ਹਨ ਅਤੇ ਗੁਰਮੁਖੀ ਲਿਪੀ ਲਈ ਟਾਈਪ ਸੈੱਟ ਨੂੰ ਮਿਆਰੀ ਬਣਾਉਣ ਦਾ ਸਿਹਰਾ ਵੀ ਇਹਨਾਂ ਨੂੰ ਪ੍ਰਾਪਤ ਹੋਇਆ। ਇਹ ਵੀ ਸਭ ਤੋਂ ਵੱਡੇ ਵਿਦਵਾਨ ਹਨ ਜਿਨ੍ਹਾਂ ਨੂੰ ਸਾਹਿਤ ਸੇਵਾ ਦੇ ਬਦਲੇ ਪਝੱਤਰਵੀਂ ਬਰਸੀ ਉੱਤੇ ਅਭਿਨੰਦਨ ਗ੍ਰੰਥ ਜਿਹੜਾ ਨਾਲ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਆਪਾਂ ਲਾਲ ਕਿਰਪਾ ਸਾਗਰ ਬਾਰੇ ਪੜ੍ਹਾਂਗੇ। ਇਹਨਾਂ ਦਾ ਸਮਾਂ ਕਾਲ ਅਠਾਰਾਂ ਸੌ ਪਝੱਤਰ ਤੋਂ ਉੱਨੀ ਸੌ ਉਨਤਾਲੀ ਤੱਕ ਹੈ। ਇਹਨਾਂ ਦੀ ਪਿੰਡ ਪਿਪਖਾਨਾ, ਜ਼ਿਲ੍ਹਾ ਗੁੱਜਰਵਾਲਾ ਵਿੱਚ ਮਾਇਆ ਲਾਲ ਮਾਇਆ ਦਾਸ ਦੇ ਘਰ ਹੋਇਆ। ਅੱਗੇ ਇਹਨਾਂ ਦੀ ਪੜ੍ਹਾਈ ਬਾਰੇ ਦੱਸਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਅਤੇ ਇਹਨਾਂ ਦੀ ਕੁਛ ਰਚਨਾਵਾਂ ਲਕਸ਼ਮੀ ਦੇਵੀ, ਮਨ ਤਰੰਗ, ਇਤਿਹਾਸਿਕ ਨਾਟਕ ਮਹਾਰਾਜਾ ਰਣਜੀਤ ਸਿੰਘ ਭਾਗ ਪਹਿਲਾ, ਮਹਾਰਾਜਾ ਰਣਜੀਤ ਸਿੰਘ ਭਾਗ ਦੂਜਾ ਤੇ ਡਿੰਡੋ ਜੰਬਾਲ ਸ਼ਾਮਲ ਹਨ। ਅੱਗੇ ਮੋਹਨ ਸਿੰਘ ਦੀਵਾਨਾ ਬਾਰੇ, ਉਹਨਾਂ ਦਾ ਜਨਮ ਸਤਾਰਾਂ ਮਾਰਚ ਅਠਾਰਾਂ ਸੌ ਨੜਿਨਵੇਂ ਵਿੱਚ ਜ਼ਿਲ੍ਹਾ ਰਾਵਲਪਿੰਡੀ ਵਿੱਚ ਹੋਇਆ ਤੇ ਉੱਨੀ ਸੌ ਬਾਰਾਂ ਵਿੱਚ ਇਹਨਾਂ ਨੇ ਜਿਹੜੀ ਪੜ੍ਹਾਈ ਹੈ ਇਹਨਾਂ ਦੀ ਸ਼ੁਰੂ ਹੋ ਗਈ ਸੀ ਪੰਜਵੀਂ ਕਲਾਸ ਤੋਂ ਤੇ ਸਰਕਾਰੀ ਹਾਈ ਸਕੂਲ ਦੇ ਵਿੱਚ ਇਹਨਾਂ ਨੇ ਸਿਆਲਕੋਟ ਦੇ ਵਿੱਚ ਦਸਵੀਂ ਕੀਤੀ। ਉੱਨੀ ਸੌ ਸੋਲਾਂ ਵਿੱਚ ਇਹਨਾਂ ਨੇ ਅੱਗੇ ਜਿਹੜੀ ਹਾਇਰ ਸਟੱਡੀ ਹੈ ਲਾਹੌਰ ਤੋਂ ਪ੍ਰਾਪਤ ਕੀਤੀ ਤੇ ਅੰਗਰੇਜ਼ੀ ਆਨਰਸ ਦੇ ਵਿੱਚ ਇਹਨਾਂ ਨੇ ਬੀ ਏ ਕੀਤੀ ਸੀ। Next doctor Diwan Singh, doctor Diwan Singh Kalepani ਅਠਾਰਾਂ ਸੌ ਸਤਾਨਵੇਂ ਤੋਂ ਲੈ ਕੇ ਉੱਨੀ ਸੌ ਚੁਤਾਲੀ ਤੱਕ ਦਾ ਇਹਨਾਂ ਦਾ ਸਮਾਂ ਕਾਲ ਹੈ, ਅਠਾਰਾਂ ਸੌ ਸਤਾਨਵੇਂ ਤੋਂ ਉੱਨੀ ਸੌ ਚੁਤਾਲੀ ਤੱਕ। ਤੇ ਇਹ ਕਵੀ, ਉੱਘੇ ਕਵੀ ਦੇ ਨਾਲ ਨਾਲ ਇਹ ਦੇਸ਼ ਭਗਤ ਵੀ ਰਹੇ ਹੈ। ਇਹਨਾਂ ਨੇ ਉੱਨੀ ਸੌ ਵੀਹਵੇਂ ਜਦੋਂ ਹੋਈ ਹੈ ਇਸ ਸਮੇਂ ਕਾਲ ਦੇ ਵਿੱਚ ਨਾ ਮਿਲਵਰਤਨ ਹਿੱਸਾ, ਜੋ ਮਿਲਵਰਤਨ ਲਹਿਰ ਹੈ ਜਿਹੜੀ ਕਾਫੀ ਮਸ਼ਹੂਰ ਸੀ ਉਦੋਂ, ਤੁਹਾਨੂੰ ਪ੍ਰਚਲਿਤ ਹੈ, ਹਿਸਟਰੀ ਦਾ ਇੱਕ ਪਾਰਟ ਆ, ਤੁਸੀਂ ਪੜ੍ਹੀ ਵੀ ਹੋਏਗੀ, ਉਹਦਾ ਇਹ ਹਿੱਸਾ ਰਹੇ ਹੈ। ਇਹਨਾਂ ਨੇ ਖੁੱਲ੍ਹੀ ਕਵਿਤਾ ਦੀ ਵਿਧਾ ਨੂੰ ਅਪਣਾਇਆ। ਦੋ ਕਾਵਿ ਇਹਨਾਂ ਦੇ ਪੰਜਾਬੀ ਸਾਹਿਤ ਜਗਤ ਦੇ ਵਿੱਚ ਵਗਦੇ ਪਾਣੀ ਉੱਨੀ ਸੌ ਅਠੱਤੀ ਤੇ ਅੰਤਿਮ ਲਹਿਰਾਂ ਮਰਨ ਉਪਰੰਤ ਉੱਨੀ ਸੌ ਬਾਹਠ ਦੇ ਵਿੱਚ ਜਿਹੜੀ ਇਹਨਾਂ ਦੀ ਛਪੀ ਸੀ। ਇਹਨਾਂ ਦੀ ਕਵਿਤਾ ਦੀ ਸੁਰ ਹਮੇਸ਼ਾ ਜਿਹੜੀ ਦੇਖਣ ਨੂੰ ਆਪਾਂ ਨੂੰ ਮਿਲਦੀ ਹੈ ਉਹ ਸਾਮਰਾਜ ਵਿਰੋਧੀ ਹੈ ਤੇ ਸੰਗਠਿਤ ਧਰਮ ਦੇ ਖਿਲਾਫ ਹੈ। ਸੋ ਇਹ ਤੁਹਾਡੇ ਨਾਲ ਸਿਰਫ ਪਹਿਲੇ ਦੌਰ ਦੇ ਕੁਛ ਕੁ ਕਵੀਆਂ ਦੇ ਨਾਲ ਇੱਕ ਡਿਸਕਸ ਕਰਕੇ ਇੱਕ ਵੀਡੀਓ ਬਣਾਈ ਹੈ। ਸੋ ਹੁਣ ਅਸੀਂ ਜਿਹੜੀ ਅੱਗੇ ਵੀਡੀਓ ਬਣਾ ਰਹੇ ਹਾਂ ਉਹ ਤੁਹਾਨੂੰ ਪੂਰੀ ਐਕਸਪਲੇਨੇਸ਼ਨ ਦੇ ਵਿੱਚ ਪ੍ਰਾਪਤ ਹੋਣਗੀਆਂ, ਚਾਹੇ ਉਹ ਨਾਵਲ ਹੋਵੇ, ਨਾਟਕ ਹੋਵੇ, ਵਾਰਤਕ ਹੋਵੇ, ਆਲੋਚਨਾ ਹੋਵੇ, ਇਕਾਂਗੀ, ਜਿੰਨੇ ਵੀ ਗਲਪ ਹੈ, ਕਹਾਣੀਆਂ ਨੇ, ਉਹਨਾਂ ਦੇ ਸੰਬੰਧ ਵਿੱਚ ਜਿੰਨੇ ਰਾਈਟਰਸ mastercadre ਦਾ ਹਿੱਸਾ ਹੈ, ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝਾ ਕਰਾਂਗੇ ਤੇ ਸੰਖੇਪ ਵਿੱਚ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ। ਸੋ ਸਾਰੇ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਸਕਦੇ ਆ ਤੇ ਆਉਣ ਵਾਲੀਆਂ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਹੋਣਗੀਆਂ, ਐਕਸਪਲੇਨੇਸ਼ਨ ਦੇ ਨਾਲ ਭਰਪੂਰ ਹੋਣਗੀਆਂ। ਸੋ ਜੁੜੇ ਰਹੋ ਇਸ ਚੈਨਲ ਦੇ ਨਾਲ ਤੇ ਨਵੀਆਂ-ਨਵੀਆਂ ਵੀਡੀਓ ਪ੍ਰਾਪਤ ਕਰਦੇ ਰਹੋ। ਧੰਨਵਾਦ ਜੀ।